ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਸਾਡੇ ਪਿੰਡ ਸਹਿੜਾ, ਤਹਿਸੀਲ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। ਤੁਹਾਨੂੰ ਸਾਡੇ ਮਿਹਨਤੀ ਭਰਾ ਦੇ ਨਾਲ ਮਿਲਾਉਂਦੇ ਹਾਂ, ਹਰਮਨ ਸਿੰਘ ਜਵੰਦਾ, ਜਿਨ੍ਹਾਂ ਦੀ ਸਾਡੇ ਪਿੰਡ ਬਾਹਰਲੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਵਰਕਸ਼ਾਪ ਹੈ ਬਿਲਡਿੰਗ ਦੀ, ਜਿੱਥੇ ਭਰਾ ਖੇਤੀਬਾੜੀ ਦੇ, ਪਿੱਛੇ ਮੈਂ ਸਹਿਯੋਗੀ ਭਰਾ ਨੂੰ ਕਹੂੰਗਾ, ਪਿੱਛੇ ਇਹਨਾਂ ਦਾ ਇੱਕ ਬੋਰਡ ਲੱਗਿਆ ਹੋਇਆ, ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਵੀ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੇਤੀਬਾੜੀ ਦੇ ਇਹ ਟੋਟਲ ਸਾਰੇ ਸੰਦ ਬਣਾਉਂਦੇ ਨੇ, ਜਿਵੇਂ ਬੂਮ ਸਪਰੇਅ ਹੋ ਗਿਆ ਤੇ ਆਪਣੇ ਕਾਰ ਵਾਸ਼ ਹੋ ਗਿਆ ਤੇ ਪੰਪ ਹੋ ਗਏ, ਰੂਟਾਵੀਟਰ ਦੀ ਰਿਪੇਅਰ ਹੋ ਗਈ। ਪਿੱਛੇ ਤੁਸੀਂ ਦੇਖ ਸਕਦੇ ਹੋ ਮੱਕੀ ਦਾ ਅਚਾਰ ਦੀ ਜਿਹੜੀ ਗੰਢਾ ਬੰਨ੍ਹਣ ਵਾਲੀ ਮਸ਼ੀਨ ਹੈ, ਇਹ ਵੀ ਬਾਈ ਨੇ ਆਪਣੇ ਆਪ ਆਪਦੇ ਹੁਨਰ ਦੇ ਨਾਲ ਇੱਥੋਂ ਬਣਾ ਕੇ ਕਈ ਜਗ੍ਹਾਵਾਂ ਦੇ ਉੱਪਰ ਲਗਭਗ ਪੂਰੇ ਭਾਰਤ ਦੇ ਵਿੱਚ ਭੇਜਤੀਆਂ ਨੇ। ਰੇਸਟ ਵਾਲੀ ਕੁੱਪੀ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਉਹ ਵੀ, ਤੇ ਹਰ ਤਰ੍ਹਾਂ ਦੇ ਜਿਵੇਂ ਖੇਤੀਬਾੜੀ ਦੇ ਜਿਹੜੇ ਸੰਦ ਨੇ ਉਹ ਵੀਰ ਰਿਪੇਅਰ ਵੀ ਕਰਦਾ ਤੇ ਨਵੇਂ ਵੀ ਬਣਾਉਂਦਾ। ਜਿਵੇਂ ਆਪਾਂ ਕਹਿ ਦਿੰਦੇ ਆ ਬਾਹਰ ਮੋਟਾ ਪੈਸਾ ਲਾ ਕੇ ਆਪਣੇ ਨੌਜਵਾਨ ਭਰਾ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਆ, ਕਈ ਮਾਪਿਆਂ ਨੂੰ ਮਿਲਦੇ ਆ, ਕਈ ਅਣਸੁਖਾਵੀਆਂ ਘਟਨਾਵਾਂ ਹੋ ਜਾਂਦੀਆਂ ਜਿਹੜੇ ਮਾਪੇ ਪੁੱਤਾਂ ਨੂੰ ਨਹੀਂ ਮਿਲਦੇ ਤੇ ਪੁੱਤ ਮਾਪਿਆਂ ਨੂੰ ਨਹੀਂ ਮਿਲਦੇ। ਇਹੋ ਜਿਹੀ ਜੇ ਹੱਥ ਦੇ ਵਿੱਚ ਸਕਿੱਲ ਹੋਊਗੀ, ਜਿਸ ਤਰ੍ਹਾਂ ਭਰਾ ਆਪਦੀ ਮਿਹਨਤ ਕਰਦਾ ਆਪਦੇ ਘਰ ਦੇ ਵਿੱਚ ਰਹਿ ਕੇ, ਇਹੋ ਜਿਹੇ ਆਪਣੇ ਮਿਹਨਤੀ ਭਰਾਵਾਂ ਨੂੰ ਸਪੋਰਟ ਵੀ ਕਰਿਆ ਕਰੋ। ਖੇਤੀਬਾੜੀ ਦੇ ਜਿਹੜੇ ਵੀ ਤੁਸੀਂ ਸੰਦ ਬਣਵਾਉਣੇ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਰਿਪੇਅਰ ਕਰਾਉਣੀ ਆ, ਤਾਂ ਸਾਡੇ ਪਿੰਡ ਸਹਿੜਾ ਵਿਖੇ ਪਹੁੰਚ ਕੇ ਵੀਰ ਹਰਮਨਦੀਪ ਸਿੰਘ ਜਵੰਦੇ ਦੇ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਹਰਮਨ ਜੀ?
ਬਾਈ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਘੱਟ ਜੈਨੂਅਨ ਰੇਟਾਂ ਦੇ ਵਿੱਚ ਆਪਾਂ ਚੀਜ਼ ਤਿਆਰ ਕਰਕੇ ਦੇਵਾਂਗੇ। ਬੂਮ ਸਪਰੇਅ ਪੰਪ ਹੋ ਗਏ, ਜੇ ਕਿਸੇ ਨੇ ਹਾਈਡ੍ਰੋਲਿਕ ਬਣਵਾਉਣਾ ਸੈੱਟ, ਹਾਈਡ੍ਰੋਲਿਕ ਵੀ ਬਣਵਾ ਦਿੰਦੇ ਹਾਂ। ਹਜ਼ਾਰ ਲੀਟਰ ਵਾਲੇ ਹੋ ਗਏ, ਕਾਰ ਬੌਸ ਹੋ ਗਏ। ਜਿੰਨਾ ਆਪਣਾ ਕਾਰ ਬੌਸ ਮਸ਼ਹੂਰ ਹੋਇਆ, ਮੈਂ ਕਹਿੰਦਾ ਬਈ ਗੱਲਾਂ ਛੱਡ ਦਿਓ ਵੀ ਬਹੁਤ ਦੂਰ ਦੂਰ ਤੱਕ, ਜਲੰਧਰ ਤੋਂ ਲਾ ਕੇ ਅਸੀਂ ਤੇ ਆਪਣੇ ਹਜ਼ੂਰ ਸਾਹਿਬ ਤੱਕ ਤੋਰ ਤੇ ਵੀਰੇ ਉਹ।
ਬਹੁਤ ਵਧੀਆ ਗੱਲ ਹੈ।
ਹਾਂ,
ਅਸੀਂ ਫਿਰ ਤੋਂ ਤੁਹਾਨੂੰ ਬੇਨਤੀ ਕਰਾਂਗੇ, ਮੈਂ ਸਹਿਯੋਗੀ ਭਰਾ ਨੂੰ ਦਿਖਾਊਂਗਾ ਕਿ ਪਿੱਛੇ ਬਾਈ ਦੀ
ਸਪਰੇਅ ਪੰਪਾਂ ਦੀ ਆਪਣੀ ਰਿਪੇਅਰ ਵੀ ਆ ਜਾਣੀ, ਜਿਵੇਂ ਆਹ ਪਏ ਆ ਪੰਪ ਸਾਰੇ ਆਪਣੇ ਲਵੇ ਰਿਪੇਅਰ ਕਰਨ ਲਈ ਆਏ ਵੇ ਆ।
ਠੀਕ ਹੈ ਜੀ,
ਆਪਣੇ ਲਵੇ ਵੀ ਹੁੰਦੇ, ਜੇ ਕਿਸੇ ਨੇ ਡੰਗ ਸਾਰਨਾ ਗਾ ਤਾਂ ਆਪਣੇ ਲਵੇ ਆਪਦੇ ਲਵੇ ਬਹੁਤ ਪੰਪ ਪਏ ਆ।
ਠੀਕ ਹੈ ਜੀ। ਅਸੀਂ ਆਪਣਾ ਕਿਰਾਏ ਤੇ ਵੀ ਦਿੰਨੇ ਆ, ਆਪਾਂ ਨਵੇਂ ਵੀ ਸੇਲ ਪਰਚੇਜ਼ ਕਰਦੇ ਆ।
ਕਿਰਾਏ ਤੇ ਵੀ। ਹਾਂਜੀ,
ਠੀਕ ਹੈ ਜੀ। ਜਿਵੇਂ ਤੁਹਾ ਮੈਂ ਪਿੱਛੇ ਦੇਖੂੰਗਾ ਜੀ, ਉਹ ਟਾਇਰ ਪਏ ਨੇਗੇ, ਇਹ ਆਪਾਂ ਚੜਾਉਂਦੇ ਆ ਜਾਂ ਆਪਦੇ ਬੂਮ ਸਪਰੇਅ ਵਾਸਤੇ ਰੱਖੇ ਹੋਏ ਨੇ?
ਇਹ ਚੜਾਉਣੇ ਵੀ ਆ ਵੀਰੇ, ਆਪਣਾ ਆਪਦੇ ਕੋਲੇ ਟਰੈਕਟਰ ਵੀ ਰੱਖਿਆ ਹੋਇਆ।
ਠੀਕ ਹੈ ਜੀ। ਜਿੱਥੇ ਆਪਾਂ ਜਿਹੜੇ ਆਪਣੇ ਸਾਹਮਣੇ ਟਾਇਰ ਤੁਸੀਂ ਦੇਖ ਸਕਦੇ ਹੋ, ਜਿਹੜੇ ਸਪਰੇਅ ਵਾਲੇ ਜਾਂ ਬੂਮ ਪੰਪਾਂ ਦੇ ਟਾਇਰ ਯੂਜ਼ ਹੁੰਦੇ ਆ, ਅੱਗੇ ਆਪਾਂ ਨੂੰ ਲੁਧਿਆਣਾ, ਬਠਿੰਡਾ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ। ਹੁਣ ਆਪਣੇ ਲੋਕਲ ਪਿੰਡਾਂ ਦੇ ਵਿੱਚ ਇਹਨਾਂ ਮਿਹਨਤੀ ਉਦਮੀ ਨੌਜਵਾਨ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਆਪਣੇ ਪਿੰਡਾਂ ਦੇ ਵਿੱਚ ਕੰਮ ਹੋਣ ਲੱਗੇ। ਇਹ ਭਰਾਵਾਂ ਨੂੰ ਪ੍ਰਮੋਟ ਕਰੋ। ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਉੱਠ ਕੇ ਭਰਾ ਇਹ ਮਿਹਨਤ ਕਰਕੇ ਆਓ, ਇਹੋ ਜਿਹੇ ਮਿਹਨਤੀ ਭਰਾਵਾਂ ਨੂੰ ਆਪਾਂ ਅੱਗੇ ਲੈ ਕੇ ਆਈਏ। ਜਿਵੇਂ ਸਬਸਿਡੀਆਂ ਨੇ, ਸਬਸਿਡੀਆਂ ਦੇ ਨਾਮ ਤੇ ਸਾਨੂੰ ਲੁੱਟਿਆ ਜਾਂਦਾ ਤੇ ਕੁੱਟਿਆ ਜਾਂਦਾ ਹੈ, ਸਬਸਿਡੀਆਂ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਜਿਵੇਂ ਇਹ ਭਰਾ ਜੈਨੂਅਨ ਰੇਟ ਦੇ ਉੱਪਰ ਆਪਾਂ ਨੂੰ ਚੀਜ਼ ਦਿੰਦਾ, ਇਹਦੇ ਉੱਪਰ ਹੀ ਸਬਸਿਡੀ ਵਾਲਾ ਟੈਗ ਲੱਗ ਗਿਆ ਤੇ ਇਹਦੇ ਦੁੱਗਣੇ ਚੌਗਣੇ ਰੇਟ ਹੋ ਜਾਂਦੇ ਆ। ਆਪਣੇ ਪੱਲੇ ਮਤਲਬ ਦੋ ਲੱਖ ਵਾਲਾ ਸੰਦ ਜਿਹੜਾ ਹੁੰਦਾ ਹੀ ਪਹਿਲਾਂ ਉਹ ਡੇਢ ਲੱਖ ਦਾ ਜਾਂ ਸਵਾ ਲੱਖ ਦਾ ਹੈ, ਆਪਾਂ ਨੂੰ ਸਬਸਿਡੀ ਦੇ ਨਾਂ ਤੇ ਉਹ ਦੋ ਲੱਖ ਦਾ ਵੇਚਿਆ ਜਾਂਦਾ ਹੈ। ਇਹ ਭਰਾ ਜੈਨੂਅਨ ਰੇਟ ਤੇ ਹੀ ਸਬਸਿਡੀ ਕੱਟ ਕੇ ਜਿਹੜੇ ਸੰਦ ਨੇ ਉਹ ਕਿਸਾਨ ਭਰਾਵਾਂ ਨੂੰ ਮੁਹੱਈਆ ਕਰਵਾਉਂਦਾ। ਖੇਤੀਬਾੜੀ ਦੇ ਸੰਦ ਤੁਹਾਨੂੰ ਜਦੋਂ ਵੀ ਤੁਸੀਂ ਲੈਣੇ ਹੋਣ ਤਾਂ ਇਹ ਭਰਾ ਨਾਲ ਜ਼ਰੂਰ ਸੰਪਰਕ ਕਰੋ ਜੀ।